ਵੱਡਾ ਘਾਟਾ ਆ ਸਾਨੂੰ। ਇੱਕ ਅੱਛੇ ਦੋਸਤ ਦਾ ਚਲੇ ਜਾਣਾ, ਬੜਾ ਲੰਬਾ ਟਾਈਮ ਉਹਦੇ ਨਾਲ ਐਜ਼ ਕਾਉਂਸਲਰ, ਐਜ਼ MLA ਗੁਜ਼ਾਰਿਆ। ਚਾਹੇ 2-3 ਸਾਲ ਤੋਂ ਦੂਸਰੀ ਪਾਰਟੀ 'ਚ ਸਨ, ਮੇਰੇ ਤੋਂ ਇਲੈਕਸ਼ਨ ਵੀ ਜਿੱਤੇ, ਪਰ ਉਹਨੇ ਕਦੀ ਰਿਸ਼ਤੇ ਖਤਮ ਨਹੀਂ ਹੋਣ ਦਿੱਤੇ। ਇਹੋ ਜਿਹਾ ਹਮੇਸ਼ਾ ਹੱਸਦਾ ਚਿਹਰਾ, ਖੁਸ਼ਦਿਲ ਮਿਜ਼ਾਜ ਉਹਦੇ, ਉਹ ਹਲੇ ਵੀ ਯਾਦ ਆਉਂਦੇ ਨੇ।
ਸਰ, ਬਹੁਤ ਲੰਬਾ ਸਮਾਂ ਜਿਹੜਾ ਕੌਂਸਲਰਸ਼ਿਪ ਨੂੰ ਲੈ ਲਓ, ਚਾਹੇ ਚੇਅਰਮੈਨ ਰਹੇ ਨੇ, ਤੁਹਾਡੇ ਨਾਲ ਸੰਬੰਧ ਜਿਹੜੇ ਨੇ ਕਾਫੀ ਲੰਬਾ ਸਮਾਂ।
ਮੈਂ ਤਾਂ ਆਪ ਕਹਿ ਰਿਹਾ ਵੀ ਏਡੇ ਵੱਡੇ ਸਬੰਧ ਰਹੇ ਨਾਲ, ਚਾਹੇ ਦੂਸਰੀ ਪਾਰਟੀ 'ਚ ਵੀ ਚੱਲ ਕੇ ਇਲੈਕਸ਼ਨ ਵੀ ਜਿੱਤੇ, ਪਰ ਉਹਨੇ ਰਿਸ਼ਤੇ ਨਹੀਂ ਖਤਮ ਹੋਣ ਦਿੱਤੇ। ਇਹ ਜਿਹੇ ਇਨਸਾਨ ਤੋਂ ਸਿੱਖਣ ਦੀ ਲੋੜ ਹੁੰਦੀ ਹੈ, ਬਹੁਤ ਵੱਡਾ ਘਾਟਾ ਆ।
ਇੱਕ ਬੇਬਾਕ ਲੀਡਰ ਸੀ, ਆਪਣੀ ਪਾਰਟੀ ਦੇ ਖਿਲਾਫ ਵੀ ਕਿਤੇ ਨਾ ਕਿਤੇ ਆਵਾਜ਼ ਚੱਕਦੇ ਰਹੇ ਨੇ ਤੇ ਲੋਕਾਂ ਨੂੰ ਜਦੋਂ ਮਿਲਦੇ ਸੀ ਖਿੜੇ ਮੱਥੇ, ਖਿੜੇ ਮੱਥੇ।
ਬਹੁਤ ਹਲੇ ਬਹੁਤ ਵਧੀਆ ਦੋਸਤ ਸੀ। ਵੱਡਾ ਘਾਟਾ ਆ ਸਾਨੂੰ। ਇੱਕ ਅੱਛੇ ਦੋਸਤ ਦਾ ਚਲੇ ਜਾਣਾ, ਬੜਾ ਲੰਬਾ ਟਾਈਮ ਉਹਦੇ ਨਾਲ ਐਜ਼ ਕਾਉਂਸਲਰ, ਐਜ਼ MLA ਗੁਜ਼ਾਰਿਆ। ਚਾਹੇ 2-3 ਸਾਲ ਤੋਂ ਦੂਸਰੀ ਪਾਰਟੀ 'ਚ ਸਨ, ਮੇਰੇ ਤੋਂ ਇਲੈਕਸ਼ਨ ਵੀ ਜਿੱਤੇ, ਪਰ ਉਹਨੇ ਕਦੀ ਰਿਸ਼ਤੇ ਖਤਮ ਨਹੀਂ ਹੋਣ ਦਿੱਤੇ। ਇਹੋ ਜਿਹਾ ਹਮੇਸ਼ਾ ਹੱਸਦਾ ਚਿਹਰਾ, ਖੁਸ਼ਦਿਲ ਮਿਜ਼ਾਜ ਉਹਦੇ, ਉਹ ਹਲੇ ਵੀ ਯਾਦ ਆਉਂਦੇ ਨੇ।
ਸਰ, ਬਹੁਤ ਲੰਬਾ ਸਮਾਂ ਜਿਹੜਾ ਕੌਂਸਲਰਸ਼ਿਪ ਨੂੰ ਲੈ ਲਓ, ਚਾਹੇ ਚੇਅਰਮੈਨ ਰਹੇ ਨੇ, ਤੁਹਾਡੇ ਨਾਲ ਸੰਬੰਧ ਜਿਹੜੇ ਨੇ ਕਾਫੀ ਲੰਬਾ ਸਮਾਂ।
ਮੈਂ ਤਾਂ ਆਪ ਕਹਿ ਰਿਹਾ ਵੀ ਏਡੇ ਵੱਡੇ ਸਬੰਧ ਰਹੇ ਨਾਲ, ਚਾਹੇ ਦੂਸਰੀ ਪਾਰਟੀ 'ਚ ਵੀ ਚੱਲ ਕੇ ਇਲੈਕਸ਼ਨ ਵੀ ਜਿੱਤੇ, ਪਰ ਉਹਨੇ ਰਿਸ਼ਤੇ ਨਹੀਂ ਖਤਮ ਹੋਣ ਦਿੱਤੇ। ਇਹ ਜਿਹੇ ਇਨਸਾਨ ਤੋਂ ਸਿੱਖਣ ਦੀ ਲੋੜ ਹੁੰਦੀ ਹੈ, ਬਹੁਤ ਵੱਡਾ ਘਾਟਾ ਆ।
ਇੱਕ ਬੇਬਾਕ ਲੀਡਰ ਸੀ, ਆਪਣੀ ਪਾਰਟੀ ਦੇ ਖਿਲਾਫ ਵੀ ਕਿਤੇ ਨਾ ਕਿਤੇ ਆਵਾਜ਼ ਚੱਕਦੇ ਰਹੇ ਨੇ ਤੇ ਲੋਕਾਂ ਨੂੰ ਜਦੋਂ ਮਿਲਦੇ ਸੀ ਖਿੜੇ ਮੱਥੇ, ਖਿੜੇ ਮੱਥੇ।
ਬਹੁਤ ਹਲੇ ਬਹੁਤ ਵਧੀਆ ਦੋਸਤ ਸੀ। ਵੱਡਾ ਘਾਟਾ ਆ ਸਾਨੂੰ। ਇੱਕ ਅੱਛੇ ਦੋਸਤ ਦਾ ਚਲੇ ਜਾਣਾ, ਬੜਾ ਲੰਬਾ ਟਾਈਮ ਉਹਦੇ ਨਾਲ ਐਜ਼ ਕਾਉਂਸਲਰ, ਐਜ਼ MLA ਗੁਜ਼ਾਰਿਆ। ਚਾਹੇ 2-3 ਸਾਲ ਤੋਂ ਦੂਸਰੀ ਪਾਰਟੀ 'ਚ ਸਨ, ਮੇਰੇ ਤੋਂ ਇਲੈਕਸ਼ਨ ਵੀ ਜਿੱਤੇ, ਪਰ ਉਹਨੇ ਕਦੀ ਰਿਸ਼ਤੇ ਖਤਮ ਨਹੀਂ ਹੋਣ ਦਿੱਤੇ। ਇਹੋ ਜਿਹਾ ਹਮੇਸ਼ਾ ਹੱਸਦਾ ਚਿਹਰਾ, ਖੁਸ਼ਦਿਲ ਮਿਜ਼ਾਜ ਉਹਦੇ, ਉਹ ਹਲੇ ਵੀ ਯਾਦ ਆਉਂਦੇ ਨੇ।
ਸਰ, ਬਹੁਤ ਲੰਬਾ ਸਮਾਂ ਜਿਹੜਾ ਕੌਂਸਲਰਸ਼ਿਪ ਨੂੰ ਲੈ ਲਓ, ਚਾਹੇ ਚੇਅਰਮੈਨ ਰਹੇ ਨੇ, ਤੁਹਾਡੇ ਨਾਲ ਸੰਬੰਧ ਜਿਹੜੇ ਨੇ ਕਾਫੀ ਲੰਬਾ ਸਮਾਂ।
ਮੈਂ ਤਾਂ ਆਪ ਕਹਿ ਰਿਹਾ ਵੀ ਏਡੇ ਵੱਡੇ ਸਬੰਧ ਰਹੇ ਨਾਲ, ਚਾਹੇ ਦੂਸਰੀ ਪਾਰਟੀ 'ਚ ਵੀ ਚੱਲ ਕੇ ਇਲੈਕਸ਼ਨ ਵੀ ਜਿੱਤੇ, ਪਰ ਉਹਨੇ ਰਿਸ਼ਤੇ ਨਹੀਂ ਖਤਮ ਹੋਣ ਦਿੱਤੇ। ਇਹ ਜਿਹੇ ਇਨਸਾਨ ਤੋਂ ਸਿੱਖਣ ਦੀ ਲੋੜ ਹੁੰਦੀ ਹੈ, ਬਹੁਤ ਵੱਡਾ ਘਾਟਾ ਆ।
ਇੱਕ ਬੇਬਾਕ ਲੀਡਰ ਸੀ, ਆਪਣੀ ਪਾਰਟੀ ਦੇ ਖਿਲਾਫ ਵੀ ਕਿਤੇ ਨਾ ਕਿਤੇ ਆਵਾਜ਼ ਚੱਕਦੇ ਰਹੇ ਨੇ ਤੇ ਲੋਕਾਂ ਨੂੰ ਜਦੋਂ ਮਿਲਦੇ ਸੀ ਖਿੜੇ ਮੱਥੇ, ਖਿੜੇ ਮੱਥੇ।
ਬਹੁਤ ਹਲੇ ਬਹੁਤ ਵਧੀਆ ਦੋਸਤ ਸੀ। ਵੱਡਾ ਘਾਟਾ ਆ ਸਾਨੂੰ। ਇੱਕ ਅੱਛੇ ਦੋਸਤ ਦਾ ਚਲੇ ਜਾਣਾ, ਬੜਾ ਲੰਬਾ ਟਾਈਮ ਉਹਦੇ ਨਾਲ ਐਜ਼ ਕਾਉਂਸਲਰ, ਐਜ਼ MLA ਗੁਜ਼ਾਰਿਆ। ਚਾਹੇ 2-3 ਸਾਲ ਤੋਂ ਦੂਸਰੀ ਪਾਰਟੀ 'ਚ ਸਨ, ਮੇਰੇ ਤੋਂ ਇਲੈਕਸ਼ਨ ਵੀ ਜਿੱਤੇ, ਪਰ ਉਹਨੇ ਕਦੀ ਰਿਸ਼ਤੇ ਖਤਮ ਨਹੀਂ ਹੋਣ ਦਿੱਤੇ। ਇਹੋ ਜਿਹਾ ਹਮੇਸ਼ਾ ਹੱਸਦਾ ਚਿਹਰਾ, ਖੁਸ਼ਦਿਲ ਮਿਜ਼ਾਜ ਉਹਦੇ, ਉਹ ਹਲੇ ਵੀ ਯਾਦ ਆਉਂਦੇ ਨੇ।
ਸਰ, ਬਹੁਤ ਲੰਬਾ ਸਮਾਂ ਜਿਹੜਾ ਕੌਂਸਲਰਸ਼ਿਪ ਨੂੰ ਲੈ ਲਓ, ਚਾਹੇ ਚੇਅਰਮੈਨ ਰਹੇ ਨੇ, ਤੁਹਾਡੇ ਨਾਲ ਸੰਬੰਧ ਜਿਹੜੇ ਨੇ ਕਾਫੀ ਲੰਬਾ ਸਮਾਂ।
ਮੈਂ ਤਾਂ ਆਪ ਕਹਿ ਰਿਹਾ ਵੀ ਏਡੇ ਵੱਡੇ ਸਬੰਧ ਰਹੇ ਨਾਲ, ਚਾਹੇ ਦੂਸਰੀ ਪਾਰਟੀ 'ਚ ਵੀ ਚੱਲ ਕੇ ਇਲੈਕਸ਼ਨ ਵੀ ਜਿੱਤੇ, ਪਰ ਉਹਨੇ ਰਿਸ਼ਤੇ ਨਹੀਂ ਖਤਮ ਹੋਣ ਦਿੱਤੇ। ਇਹ ਜਿਹੇ ਇਨਸਾਨ ਤੋਂ ਸਿੱਖਣ ਦੀ ਲੋੜ ਹੁੰਦੀ ਹੈ। ਬਹੁਤ ਵੱਡਾ ਘਾਟਾ ਆ।
ਇੱਕ ਬੇਬਾਕ ਲੀਡਰ ਸੀ, ਆਪਣੀ ਪਾਰਟੀ ਦੇ ਖਿਲਾਫ ਵੀ ਕਿਤੇ ਨਾ ਕਿਤੇ ਆਵਾਜ਼ ਚੱਕਦੇ ਰਹੇ ਨੇ ਤੇ ਲੋਕਾਂ ਨੂੰ ਜਦੋਂ ਮਿਲਦੇ ਸੀ ਖਿੜੇ ਮੱਥੇ, ਖਿੜੇ ਮੱਥੇ।
ਬਹੁਤ ਹਲੇ ਬਹੁਤ ਵਧੀਆ ਦੋਸਤ ਸੀ।